ਭਗਤ ਸਿੰਘ ਪਾਰਕ ਨੂੰ ਬਣਾਇਆ ਆਸ਼ਕੀ ਦਾ ਅੱਡਾ, ਨਿਹੰਗ ਸਿੰਘਾਂ ਵੱਲੋਂ ਲੱਗੂਗਾ ਸੋਧਾ। ਫਰੀਦਕੋਟ ਦੇ ਭਗਤ ਸਿੰਘ ਪਾਰਕ 'ਚ ਮੁੰਡੇ ਕੁੜੀਆਂ ਸ਼ਰੇਆਮ ਕਰਦੇ ਨੇ ਆਸ਼ਕੀ। ਬਾਬਾ ਮਨਪ੍ਰੀਤ ਸਿੰਘ ਖਾਲਸੇ ਵੱਲੋਂ ਕਿਹਾ ਗਿਆ ਕਿ ਉਹਨਾਂ ਦੇ ਮਾਤਾ-ਪਿਤਾ ਆਪਣੇ ਬੱਚਿਆਂ ਦਾ ਖਿਆਲ ਰੱਖਣ, ਨਹੀਂ ਤਾਂ ਸਿੰਘ ਦੂਜੇ ਤਰੀਕੇ ਨਾਲ ਸਮਝਾਉਣਗੇ। KSK news channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
ਜੀ, ਅੱਜ ਕਿਸ ਮਾਮਲੇ ਤੇ ਇਕੱਠੇ ਹੋਏ ਹੋ?
ਅੱਜ ਜਿਹੜਾ ਇਹ ਸ਼ਹੀਦ ਭਗਤ ਸਿੰਘ ਪਾਰਕ 'ਚ ਤੁਹਾਨੂੰ ਬੇਨਤੀ ਕਰਕੇ ਬੁਲਾਇਆ, ਇਹ ਜਿਹੜਾ ਸ਼ਹੀਦਾਂ ਦਾ ਪਾਰਕ ਹੈ, ਹੁਣ ਇਹ ਆਸ਼ਕੀ ਦਾ ਅੱਡਾ ਬਣ ਚੁੱਕਿਆ ਹੈ। ਮੈਂ ਹਫ਼ਤਾ ਕੁ ਪਹਿਲਾਂ ਇੱਥੇ ਭਾਈ ਸਰਬਜੀਤ ਸਿੰਘ ਖਾਲਸਾ ਜੀ ਨੂੰ ਵਧਾਈ ਦੇਣ ਵਾਸਤੇ ਆਪ ਪੱਤਰਕਾਰਾਂ ਨੂੰ ਬੁਲਾਇਆ ਸੀ ਤੇ ਉਸ ਦਿਨ ਮੈਂ ਇੱਥੇ ਦੇਖਿਆ ਵੀ ਕਈ ਜਿਹੜੇ ਲੜਕੇ ਆ, ਉਹ ਨਾਬਾਲਗ ਕੁੜੀਆਂ ਦੇ ਨਾਲ ਇੱਥੇ ਬਹਿ ਕੇ ਅਸ਼ਲੀਲ ਜਿਹੜੀਆਂ ਹਰਕਤਾਂ ਕਰਦੇ ਆ। ਤੇ ਉਧਰ ਵੀ ਅਸੀਂ ਧਿਆਨ ਦਿੱਤਾ, ਉਹਦੇ ਤਿੰਨ ਚਾਰ ਜਿਹੜੇ ਇਦਾਂ ਦੇ ਜੋੜੇ ਅਸ਼ਲੀਲ ਹਰਕਤਾਂ ਕਰ ਰਹੇ ਸੀ, ਉਹਨਾਂ ਨੂੰ ਅਸੀਂ ਇੱਥੋਂ ਭਜਾਇਆ। ਔਰ ਸ਼ਹੀਦ ਭਗਤ ਸਿੰਘ ਪਾਰਕ ਦੇ ਜਿਹੜੇ ਆਸੇ-ਪਾਸੇ ਦੁਕਾਨਾਂ ਹੈ, ਉੱਥੇ ਜਿਹੜੇ ਘਰ ਹੈ, ਉਹਨਾਂ ਵੱਲੋਂ ਇਹ ਬਹੁਤ ਵੱਡੀ ਸ਼ਿਕਾਇਤ ਆਈ। ਜਦੋਂ ਅਸੀਂ ਉਹਨਾਂ ਨੂੰ ਭਜਾਇਆ, ਉਹ ਲੋਕ ਵੀ ਇੱਥੇ ਇਕੱਠੇ ਹੋ ਕੇ ਆਏ। ਉਹਨਾਂ ਨੇ ਦੱਸਿਆ ਜੀ ਇੱਥੇ ਉਹ ਅਸ਼ਲੀਲ ਹਰਕਤਾਂ ਹੁੰਦੀਆਂ ਵੀ ਜਿਹੜੀਆਂ ਅਸੀਂ ਨਾ ਤਾਂ ਮੀਡੀਆ 'ਚ ਤੁਹਾਨੂੰ ਮੈਂ ਦੱਸ ਸਕਦਾ। ਤੇ ਉਹਦੇ ਸੰਬੰਧੀ ਅਸੀਂ ਇੱਥੇ ਹਫ਼ਤੇ ਤੋਂ ਲਗਭਗ ਦੂਜੇ ਕੁ ਦਿਨ ਅਸੀਂ ਪਹਿਰਾ ਦਿੰਨੇ ਆ ਆ ਕੇ, ਤੇ ਮੇਰੇ ਨਾਲ ਇਹ ਸਿੰਘ ਆਉਂਦੇ ਆ ਤੇ ਅਸੀਂ ਰੋਜ਼ ਹੀ ਲਗਭਗ ਇੱਥੇ ਤਿੰਨ ਚਾਰ ਜੋੜੇ ਇਦਾਂ ਦੇ ਫੜਦੇ ਆ। ਤੇ ਜਿਹੜੇ ਕਿ ਕਈ ਵਾਰੀ ਜਿਹੜੀਆਂ ਬੀਬੀਆਂ ਉਹ ਵਿਆਹੀਆਂ ਹੁੰਦੀਆਂ, ਆਪਣੇ ਬੰਦਿਆਂ ਨੂੰ ਛੱਡ ਕੇ, ਆਪਣੇ ਪਰਿਵਾਰ ਨੂੰ, ਫੈਮਿਲੀ ਨੂੰ ਧੋਖਾ ਦੇ ਕੇ ਇੱਥੇ ਕੁਆਰੇ ਮੁੰਡਿਆਂ ਨਾਲ ਘੁੰਮਦੀਆਂ ਹੁੰਦੀਆਂ ਤੇ ਅਸ਼ਲੀਲ ਹਰਕਤਾਂ ਕਰਦੀਆਂ। ਤੇ ਇਸੇ ਤਰ੍ਹਾਂ ਕਈ ਨਾਬਾਲਗ ਕੁੜੀਆਂ ਵੀ ਹੈ। ਅੱਜ ਵੀ ਅਸੀਂ ਨਾਬਾਲਗ ਜੋੜੇ ਇੱਥੇ ਬੋਹੜ ਦੇ ਪਿਛਲੇ ਪਾਸੇ ਬਹਿ ਕੇ ਉਹ ਅਸ਼ਲੀਲ ਹਰਕਤਾਂ ਕਰ ਰਹੇ ਸੀ, ਜਿਨ੍ਹਾਂ ਦਾ ਨਤੀਜਾ, ਰਿਜ਼ਲਟ ਲੋਕਾਂ ਦੇ ਵਿੱਚ ਪ੍ਰਭਾਵ ਜਿਹੜਾ ਬਹੁਤ ਮਾੜਾ ਜਾਂਦਾ ਤੇ ਬੱਚਿਆਂ ਦੇ ਵਿੱਚ। ਸੋ ਮੈਂ ਉਹਨਾਂ ਪਰਿਵਾਰਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਜਿਨ੍ਹਾਂ ਦੀਆਂ ਬੱਚੀਆਂ ਘਰ ਦੇ ਵਿੱਚੋਂ ਮਾਪਿਆਂ ਨੂੰ ਕਹਿ ਕੇ ਕਾਲਜ ਜਾਂਦੀਆਂ, ਸਕੂਲ ਪੜ੍ਹਨ ਜਾਂਦੀਆਂ, ਤੇ ਉਹ ਲੜਕੀਆਂ ਫਿਰ ਮੁੰਡਿਆਂ ਦੇ ਨਾਲ ਜੋ ਐਦਾਂ ਪਾਰਕ ਦੇ ਵਿੱਚ ਆ ਕੇ ਬਹਿ ਕੇ ਅਸ਼ਲੀਲ ਹਰਕਤਾਂ ਕਰਦੇ ਆ ਤੇ ਜਾਂ ਬਾਹਰ ਘੁੰਮਣ ਚਲੇ ਜਾਂਦੇ ਆ। ਮੈਂ ਉਹਨਾਂ ਦੇ ਪੇਰੈਂਟਸ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਆਪਣੀਆਂ ਬੱਚੀਆਂ ਦਾ ਜ਼ਰੂਰ ਧਿਆਨ ਰੱਖੋ ਵੀ ਸਾਡੀਆਂ ਬੱਚੀਆਂ ਸਕੂਲ ਕਾਲਜ ਜਾਂਦੀਆਂ ਤੇ ਉਹ ਵਾਕਈ ਕਾਲਜ 'ਚ, ਸਕੂਲ 'ਚ ਜਾਂਦੀਆਂ ਜਾਂ ਬਾਹਰੇ ਬਾਹਰ ਮੁੰਡਿਆਂ ਨਾਲ ਜਿਹੜੀਆਂ ਇਹ ਗਲਤ ਹਰਕਤਾਂ ਕਰਨ ਵਾਸਤੇ ਮਾਪਿਆਂ ਨੂੰ ਧੋਖਾ ਦੇ ਰਹੀਆਂ।
ਇਸ ਸੰਬੰਧੀ ਮੈਂ ਭਗਤ ਸਿੰਘ ਪਾਰਕ ਦੇ ਵਿੱਚ ਤੁਹਾਨੂੰ ਬੇਨਤੀ ਕਰਨ ਲਈ ਬੁਲਾਇਆ ਤੇ ਪ੍ਰਸ਼ਾਸਨ ਨੂੰ ਬੇਨਤੀ, ਐਸਐਸਪੀ ਸਾਹਿਬ ਫਰੀਦਕੋਟ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ।
ਜੀ।
ਅੱਜ ਅਸੀਂ ਚਾਰ ਜੋੜੇ ਇੱਥੋਂ ਫੜੇ ਆ ਤੇ ਨਾਬਾਲਗ ਜੋੜੇ ਸੀਗੇ, ਕੋਈ ਬਾਲਗ ਵੀ ਨਹੀਂ ਕਹਿ ਸਕਦੇ। ਤੇ ਫਿਰ ਸਰਕਾਰ ਵੀ ਕਹਿੰਦੀ ਹੈ, ਪ੍ਰਸ਼ਾਸਨ ਵੀ ਕਹਿੰਦਾ ਹੈ ਵੀ ਕ੍ਰਾਈਮ ਹੋ ਰਿਹਾ ਹੈ, ਬੱਚੀਆਂ ਨਾਲ ਰੇਪ ਹੋ ਰਹੇ ਆ ਜੀ, ਠੀਕ ਹੈ। ਤੇ ਉਹਦੇ ਸੰਬੰਧੀ ਨਾ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ। ਅੱਜ ਚਾਰ ਜੋੜੇ ਫੜੇ ਅਸੀਂ ਤੇ ਤਿੰਨਾਂ ਜਣਿਆਂ ਦੇ ਅਸੀਂ ਫੈਂਟੀ ਵੀ ਚਾੜ੍ਹੀ ਹੈ ਤੇ ਡਾਂਗ ਵੀ ਫੇਰੀ ਹੈ, ਕੋਈ ਲਿਹਾਜ਼ ਨਹੀਂ ਕੀਤਾ, ਕਿਉਂਕਿ ਇਹਦਾ ਮੈਸੇਜ ਬਹੁਤ ਗਲਤ ਜਾਂਦਾ ਬੱਚਿਆਂ 'ਚ ਜਿਹੜੇ ਨਾਲ ਘਰ ਵਸਦੇ। ਇੱਥੇ ਜਿਹੜੇ ਬਜ਼ੁਰਗ ਬੈਠੇ ਹੁੰਦੇ ਆ, ਉਹਨਾਂ ਤੋਂ ਸੁਣਨ ਨੂੰ ਮਿਲਦਾ ਜੀ ਬੜਾ ਗਲਤ ਹੋ ਰਿਹਾ ਜੀ ਸ਼ਹੀਦਾਂ ਦੇ ਪਾਰਕ ਵਿੱਚ। ਤੇ ਮੈਂ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਇੱਥੇ ਦੋ ਮੁਲਾਜ਼ਮ ਜਿਹੜੇ ਪੱਕੇ ਤਾਇਨਾਤ ਕੀਤੇ ਜਾਣ, ਤਾਂ ਕਿ ਕੋਈ ਵੀ ਇਹੋ ਜਿਹਾ ਜਿਹੜਾ ਨਾਬਾਲਗ ਬੱਚਾ ਜਾਂ ਕੋਈ ਕੁਆਰੇ ਬੱਚੇ ਆ ਜੋ ਅਸ਼ਲੀਲ ਹਰਕਤਾਂ ਕਰਨ ਵਾਸਤੇ ਇਸ ਸ਼ਹੀਦਾਂ ਦੇ ਪਾਰਕ ਵਿੱਚ ਆਸ਼ਕੀ ਦਾ ਅੱਡਾ ਬਣਾ ਕੇ ਇੱਥੇ ਘੁੰਮਦੇ ਆ ਜਾਂ ਬਹਿੰਦੇ ਆ, ਤੇ ਉਹਨਾਂ ਤੇ ਜਿਹੜੀ ਰੋਕ ਲਾਈ ਜਾਵੇ, ਪਾਬੰਦੀ ਲਾਈ ਜਾਵੇ। ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨ ਵਾਸਤੇ ਤੁਹਾਨੂੰ ਬੁਲਾਇਆ।
ਤੇ ਬਾਬਾ ਜੀ, ਇਸ ਤੋਂ ਪਹਿਲਾਂ ਜੇ ਫਰੀਦਕੋਟ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਉਹਨਾਂ ਦੇ ਧਿਆਨ 'ਚ ਨਹੀਂ ਗੱਲ ਇਹ ਪਹਿਲਾਂ ਵੀ?
ਵੇਖੋ, ਧਿਆਨ 'ਚ ਹੋਵੇ ਜਾਂ ਨਾ ਹੋਵੇ, ਇਹਦਾ ਧਿਆਨ 'ਚ ਤਾਂ ਹੁੰਦਾ ਹੀ ਹੈ ਜੀ। ਸਿਟੀ ਕੋਤਵਾਲੀ ਇੱਥੋਂ ਕੋਈ ਬਹੁਤੀ ਦੂਰ ਨਹੀਂ, ਚਾਰ ਪਲਾਂਘਾਂ ਦਾ ਰਾਹ ਹੈ, ਸਾਰਿਆਂ ਨੂੰ ਪਤਾ ਹੈ। ਸਾਰੇ ਲੋਕ ਵੀ ਬੜੇ ਦੁਖੀ ਨੇ, ਉਹ ਕਹਿੰਦੇ ਆ ਜੀ ਅਸੀਂ ਕਿਹਨੂੰ ਕਿਹਨੂੰ ਸਮਝਾਈਏ, ਦੁਸ਼ਮਣੀ ਮੁੱਲ ਲੈਣ ਵਾਲੀ ਗੱਲ ਹੈ। ਤੇ ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ ਵੀ ਅਸੀਂ ਰੋਜ਼ ਇੱਥੇ ਰੋਜ਼ ਵਾਂਗੂ ਗੇੜਾ ਵੱਜੂਗਾ, ਠੀਕ ਹੈ। ਸਾਡੇ ਹੁਣ ਸਰਬਜੀਤ ਸਿੰਘ ਖਾਲਸਾ ਭਾਈ ਸਾਹਿਬ ਐਮਪੀ ਬਣ ਗਏ ਆ, ਠੀਕ ਹੈ। ਖਾਲਸੇ ਦਾ ਰਾਜ ਹੈ, ਗਰੀਬ ਨਾਲ ਧੱਕਾ ਨਹੀਂ ਕਰਨਾ, ਜਿਹੜਾ ਗਲਤ ਕਰੂਗਾ ਉਹਨੂੰ ਬਖਸ਼ਣਾ ਨਹੀਂ। ਅਸੀਂ ਰੋਜ਼ ਇੱਥੇ ਆ ਕੇ ਉਹਨਾਂ ਨੂੰ ਸੋਧਾ ਲਾਵਾਂਗੇ। ਜੇਕਰ ਸੋਧਾ ਲਾਉਂਦੇ ਆ ਕੋਈ ਕਿਸੇ ਦੀ ਲੱਤ ਟੁੱਟ ਗਈ, ਬਾਂਹ ਟੁੱਟ ਗਈ, ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ, ਅਸੀਂ ਨਹੀਂ। ਕਿਉਂਕਿ ਅਸੀਂ ਚਾਹੁੰਦੇ ਹਾਂ ਪ੍ਰਸ਼ਾਸਨ ਦੇ ਦੋ ਬੰਦੇ, ਲੇਡੀਜ਼ ਪੁਲਿਸ ਹੋਵੇ, ਨਾਲ ਜਿਹੜੇ ਪੁਲਿਸ ਮੁਲਾਜ਼ਮ ਹੋਣ, ਇੱਥੇ ਸ਼ਹੀਦ ਭਗਤ ਸਿੰਘ ਪਾਰਕ ਦੇ ਬਾਹਰ-ਬਾਹਰ ਤਾਇਨਾਤ ਕੀਤੇ ਜਾਣ, ਤਾਂ ਕਿ ਲੋਕਾਂ ਵਿੱਚ ਵੀ ਇਹੋ ਜਿਹਾ ਜਿਹੜਾ ਗਲਤ ਮੈਸੇਜ ਆ ਰਿਹਾ ਤੇ ਉਹ ਨਾ ਪਹੁੰਚੇ ਜੀ।